ਦੋਸਤੋ ਨਮਸਕਾਰ। ਤੋ punjab ਦੇ ਵਿੱਚ jalandhar ਸ਼ਹਿਰ ਦਾ ਇਲਾਕਾ ਭਾਰਗੋ ਕੈਂਪ, ਉਹ ਇਲਾਕਾ ਜਿੱਥੋਂ ਕਿਸੇ ਸਮੇਂ ਸਾਰੇ punjab ਦੀ ਬੈਂਕਿੰਗ ਚੱਲਦੀ ਸੀ। ਹਰ ਬੈਂਕ ਦੇ ਵਿੱਚ ਕੋਈ ਨਾ ਕੋਈ EMPLOYEE ਭਾਰਗੋ ਕੈਂਪ ਤੋਂ ਜਿਹੜਾ ਉਹ ਮਿਲਦਾ ਸੀ। ਤੇ ਉਹ ਇਲਾਕਾ ਜਿਹਦੇ ਵਿੱਚੋਂ ਸਾਰੇ punjab ਨੂੰ ਕਾਰਪੋਰੇਸ਼ਨ ਦੇ ਵਿੱਚ ਵੀ EMPLOYEE ਜਾਂਦੇ ਸੀ। ਲੇਕਿਨ ਅੱਜ ਕੀ ਕਾਰਨ ਹੈ ਕਿ ਸਾਰੇ ਸਰਕਾਰੀ ਬੈਂਕ ਤੇ ਸਾਰੀਆਂ ਕਾਰਪੋਰੇਸ਼ਨਾਂ ਦੇ ਵਿੱਚ ਅੱਜ ਕੋਈ ਦੋ ਚਾਰ ਹੀ EMPLOYEE ਰਹਿ ਗਏ ਨੇ, ਔਰ ਜਿਹੜੇ ਰਹਿ ਵੀ ਗਏ ਨੇ ਉਹ ਵੀ ਸ਼ਾਇਦ ਰਿਟਾਇਰਮੈਂਟ ਦੀ ਉਮਰ ਤੱਕ ਪਹੁੰਚ ਚੁੱਕੇ ਨੇ। ਤੋ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਕਿ ਆਖਿਰ ਕੀ ਕਾਰਨ ਹੈ ਕਿ ਕਿਉਂ ਭਾਰਗੋ ਕੈਂਪ ਦੇ ਲੋਕ ਜਿਹੜੇ ਨੇ ਉਹ ਸਰਕਾਰੀ ਨੌਕਰੀਆਂ ਤੋਂ ਦਿਨ ਬ ਦਿਨ ਜਿਹੜੇ ਦੂਰ ਹੁੰਦੇ ਜਾ ਰਹੇ ਨੇ ਤੇ ਕੋਈ ਇਹਦੇ ਵੱਲ ਜਿਹੜਾ ਉਹ ਗੌਰ ਕਿਉਂ ਨਹੀਂ ਕਰ ਰਿਹਾ। ਦੋਸਤੋ ਸਵਾਗਤ ਹੈ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੋ ਕੁਝ ਦੋਸਤਾਂ ਨੇ ਇਤਰਾਜ਼ ਜਤਾਇਆ ਸੀ ਕਿ ਜਿਹੜੀਆਂ ਚੈਨਲ ਦੀਆਂ ਵੀਡੀਓ ਨੇ ਉਹ ਪੋਲੀਟੀਕਲ ਹੀ ਹੁੰਦੀਆਂ ਜਾ ਰਹੀਆਂ ਨੇ, ਤੇ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਸਮਾਜਿਕ ਮੁੱਦਿਆਂ ਦੇ ਉੱਤੇ ਵੀ ਜਿਹੜੀ ਗੱਲ ਕੀਤੀ ਜਾਏ, ਜਿੱਦਾਂ ਕਿ ਅੱਜ ਦੀ ਵੀਡੀਓ ਦੇ ਵਿੱਚ ਹੋਣ ਵਾਲੀ ਹੈ। ਤੋ ਦੋਸਤੋ ਗੱਲ ਸ਼ੁਰੂ ਹੁੰਦੀ ਹੈ ਸੰਨ ਉੱਨੀ ਸੌ ਸੰਤਾਲੀ ਦੇ ਵਿੱਚ ਪਾਰਟੀਸ਼ਨ ਹੁੰਦੀ ਹੈ ਤੇ ਇੱਕ ਟੈਂਟ ਲੱਗਦਾ, ਕੈਂਪ ਲੱਗਦਾ, ਜਿਹਨੂੰ ਨਾਂ ਦਿੱਤਾ ਜਾਂਦਾ ਭਾਰਗੋ ਕੈਂਪ, ਜਿਸ ਦੇ ਵਿੱਚ sialkot ਇਲਾਕੇ ਤੋਂ ਕੁਝ ਲੋਕ ਆ ਕੇ ਜਿਹੜੇ ਉਹ ਵਸਦੇ ਨੇ, ਜਿਹੜੇ ਕਿ ਮੋਸਟਲੀ ਸਰਜੀਕਲ ਤੇ ਸਪੋਰਟਸ ਦੇ ਕਾਰੀਗਰ ਸੀ। ਜੇ ਮੈਂ ਗਲਤ ਨਾ ਹੋਵਾਂ ਤੇ ਜ਼ਿਆਦਾਤਰ ਲੋਕ ਜਿਹੜੇ ਉਹ ਲੇਬਰ ਕਲਾਸ ਸੀ, ਲੇਬਰ ਤਬਕਾ ਸੀ, ਲੋਕ ਦਿਹਾੜੀ ਡੰਗ ਕਰਕੇ ਆਪਣਾ ਟਾਈਮ ਸਾਰਦੇ ਸੀ। ਤੋ ਉਹ ਸਮਾਂ ਜਿਹੜਾ ਕਾਫੀ ਗਰੀਬੀ ਦੇ ਹਾਲਾਤਾਂ ਦੇ ਵਿੱਚ ਕੱਟਿਆ, ਜਿਹੜੀ ਪਹਿਲੀ ਪੀੜ੍ਹੀ ਜਿਹੜੀ ਭਾਰਤ ਬਣਨ ਤੋਂ ਬਾਅਦ ਜਿਹੜੀ ਇੱਥੇ ਆਈ ਹੈ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਮੁਸ਼ਕਿਲਾਂ ਲੋਕਾਂ ਨੂੰ ਆਉਂਦੀਆਂ ਗਈਆਂ ਤੋ ਲੋਕਾਂ ਨੂੰ ਇਹ ਸਮਝ ਆਈ ਕਿ ਸ਼ਾਇਦ ਜਿਹੜੀ ਪੜ੍ਹਾਈ ਹੈ ਉਹੀ ਇੱਕ ਐਸਾ ਰਸਤਾ ਹੈ ਜਿਹੜੀ ਸਾਨੂੰ ਕਿਤੇ ਸਾਡੇ ਘਰ ਦੇ ਹਾਲਾਤ ਬਦਲਣ ਦੇ ਵਿੱਚ ਮਦਦ ਕਰ ਸਕਦੀ ਹੈ। ਤੋ ਉਹੀ ਹੁੰਦਾ ਕਿਉਂਕਿ ਸੰਤਾਲੀ ਤੋਂ ਬਾਅਦ ਜਿਹੜੀ ਪੀੜ੍ਹੀ ਉੱਧਰੋਂ ਆਈ ਸੀ ਉਹਨਾਂ ਦਾ ਸਮਾਂ ਲਗਭਗ ਜਿਹੜਾ ਨਿਕਲ ਚੁੱਕਾ ਸੀ। ਲੇਕਿਨ ਉਸ ਤੋਂ ਬਾਅਦ ਜਿਹੜੇ ਬੱਚੇ ਜਿਨ੍ਹਾਂ ਨੇ ਭਾਰਤ ਬਣਨ ਤੋਂ ਬਾਅਦ ਭਾਰਤ ਦੇ ਵਿੱਚ ਜਨਮ ਲਿਆ, ਉਹ ਉਹਨਾਂ ਕੋਲ ਜਿਹੜਾ ਰਸਤਾ ਪੜ੍ਹਾਈ ਦਾ ਸੀ ਉਹਨਾਂ ਨੇ ਉਹਨੂੰ ਅਪਣਾਇਆ, ਔਰ ਜਿਹਦਾ ਇਹ ਸਿੱਟਾ ਸੀ ਕਿ ਕੋਈ ਸਮਾਂ ਸੀ ਜਦੋਂ ਸੈਵਨਟੀਜ਼ ਤੇ ਏਟੀਜ਼ ਦੇ ਵਿੱਚ ਸਾਰੇ punjab ਦੀਆਂ ਕਾਰਪੋਰੇਸ਼ਨਸ ਤੇ ਸਾਰੇ punjab ਦੇ ਜਿਹੜੇ ਬੈਂਕਿੰਗ ਸੈਕਟਰ ਨੇ ਉਹਨਾਂ ਦੇ ਵਿੱਚ ਭਾਰਗੋ ਕੈਂਪ ਤੋਂ ਅਸੀਂ ਕਹਿ ਸਕਦੇ ਹਾਂ ਕਿ EMPLOYEE ਲੱਗੇ ਸੀ। ਔਰ ਸਮਾਂ ਐਸਾ ਸੀ ਕਿ ਹਰ ਕਿਸੇ ਡਿਪਾਰਟਮੈਂਟ ਦੇ ਵਿੱਚ ਕੋਈ ਨਾ ਕੋਈ EMPLOYEE ਜਿਹੜਾ ਉਹ ਸਾਨੂੰ ਭਾਰਗੋ ਕੈਂਪ ਦਾ ਮਿਲਦਾ ਸੀ। ਜੇ ਮੈਂ ਜ਼ਿਆਦਾ ਨਾ ਕਹਾਂ ਤੇ punjab ਨਾਲ ਗੱਲ ਕਰੀਏ ਤੇ jalandhar ਦੇ ਵਿੱਚ ਜਿੰਨੇ ਵੀ ਸਰਕਾਰੀ ਬੈਂਕ ਸੀ ਉਹਨਾਂ 'ਚ ਕੋਈ ਨਾ ਕੋਈ EMPLOYEE ਜਿਹੜਾ ਭਾਰਗੋ ਕੈਂਪ ਤੋਂ ਜ਼ਰੂਰ ਆਉਂਦਾ ਸੀ।
ਸਮਾਂ ਬੀਤਦਾ ਗਿਆ, ਲੋਕਾਂ ਨੇ ਸਰਕਾਰੀ ਨੌਕਰੀਆਂ ਕਰਕੇ ਆਪਣੇ ਘਰਾਂ ਦੇ ਹਾਲਾਤ ਬਦਲੇ। ਤੇ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋਵੋ ਤੇ ਜਦੋਂ ਸਭ ਤੋਂ ਪਹਿਲੀ ਇੱਕ ਕਲੋਨੀ ਟਾਵਰ ਇਨਕਲੇਵ ਵਸਦੀ ਹੈ ਵਡਾਲਾ ਚੌਂਕ ਦੇ ਕੋਲ, ਤੇ ਉਸ ਦੇ ਵਿੱਚ ਬੈਂਕ ਕਲੋਨੀ ਜਿਹੜੀ ਬਣਦੀ ਹੈ ਉਹ ਸਾਰੀ ਭਾਰਗੋ ਕੈਂਪ ਤੋਂ ਜਿਹੜੇ ਬੈਂਕਿੰਗ ਸੈਕਟਰ ਦੇ ਲੋਕ ਸੀ ਉਹੀ ਸਾਰੇ ਜਾ ਕੇ ਉੱਥੇ ਵਸੇ ਸੀ। ਲੇਕਿਨ ਜਦੋਂ ਨਾਈਨਟੀਜ਼ ਦਾ ਦੌਰ ਆਉਂਦਾ ਹੈ ਤੇ ਉਸ ਤੋਂ ਬਾਅਦ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਹੁੰਦੇ ਨੇ, ਲੋਕਾਂ ਦਾ ਧਿਆਨ ਜਿਹੜਾ ਪੜ੍ਹਾਈਆਂ ਤੋਂ ਹਟਦਾ ਹੈ। ਔਰ ਉਹਦੀ ਇੱਕ ਐਗਜ਼ਾਮਪਲ ਜਿਹੜੀ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀ ਬੀਤੀ ਆ ਉਹ ਵੀ ਤੁਹਾਨੂੰ ਜ਼ਰੂਰ ਸ਼ੇਅਰ ਕਰਨਾ ਚਾਹਾਂਗਾ, ਕਿਉਂਕਿ ਅਕਸਰ ਇਨਸਾਨ ਜਿਹੜਾ ਉਹ ਜਦੋਂ ਮੁਸ਼ਕਿਲ ਹਾਲਾਤਾਂ ਦੇ ਵਿੱਚ ਹੁੰਦਾ ਹੈ ਤੇ ਤਰੱਕੀ ਉਦੋਂ ਹੀ ਕਰਦਾ ਹੈ। ਕਿਉਂਕਿ ਜਿੱਦਾਂ ਜਿੱਦਾਂ ਲੋਕ ਜਿਹੜੇ ਸਰਕਾਰੀ ਨੌਕਰੀਆਂ ਦੇ ਵਿੱਚ ਆ ਗਏ ਸੀ ਤੇ ਉਹਨਾਂ ਦਾ ਲਾਈਫ ਸਟਾਈਲ ਥੋੜ੍ਹਾ ਜਿਹਾ ਈਜ਼ੀ ਹੋਣਾ ਸ਼ੁਰੂ ਹੋ ਗਿਆ ਸੀ, ਲੋਕ ਮਿਹਨਤ ਤੋਂ ਜਿਹੜੇ ਨੇ ਉਹ ਕਤਰਾਉਣ ਲੱਗ ਗਏ ਸੀ। ਤੋ ਗੱਲ ਸ਼ੁਰੂ ਕਰਾਂਗਾ ਮੈਂ ਲੇਟ ਨਾਈਨਟੀਜ਼ ਦੀ। ਤੋ ਲੇਟ ਨਾਈਨਟੀਜ਼ ਦਾ ਦੌਰ ਹੈ, ਭਾਰਗੋ ਕੈਂਪ ਦਾ ਸਰਕਾਰੀ ਸਕੂਲ, ਤੇ ਮੇਰੀ ਦਸਵੀਂ ਕਲਾਸ ਚੱਲ ਰਹੀ ਸੀ। ਤੋ ਦਸਵੀਂ ਕਲਾਸ ਦੇ ਤੱਕ ਕੀ ਹੁੰਦਾ ਕਿ ਜਿਹੜੇ ਨਾਲ ਸਟੂਡੈਂਟ ਮੇਰੇ ਕਲਾਸਮੇਟ ਸੀ ਉਹ ਸਾਰੇ ਲਗਭਗ ਆਪਣੇ ਆਸ-ਪਾਸ ਏਰੀਏ ਦੇ ਸੀ, ਮੇਰੇ ਦੋਸਤ ਜਿਹੜੇ ਅੱਜ ਵੀ ਲਿੰਕ 'ਚ ਨੇ। ਤੋ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਆਸ-ਪਾਸ ਏਰੀਏ ਦੇ ਸੀ, ਕੋਈ ਮਾਡਲ ਹਾਊਸ ਤੋਂ ਜਾਂ ਮੋਸਟਲੀ ਭਾਰਗੋ ਕੈਂਪ ਦੇ ਸੀ, ਕੋਈ ਬਸਤੀਆਂ ਦਾ ਸੀ। ਲੇਕਿਨ ਜਿੱਦਾਂ ਹੀ ਦਸਵੀਂ ਕਲੀਅਰ ਹੁੰਦੀ ਹੈ, ਪਲੱਸ ਵਨ ਆਉਂਦੀ ਹੈ, ਤੋ ਪਲੱਸ ਵਨ ਦੀ ਕਲਾਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਕੂਲ ਦੇ ਵਿੱਚ ਜਿਹੜੇ ਚਿਹਰੇ ਨਵੇਂ ਆ ਰਹੇ ਨੇ ਉਹ ਸਾਰੇ ਬਦਲੇ ਹੋਏ ਸੀ। ਪਲੱਸ ਵਨ ਦੇ ਜਿਹੜੇ ਸਟੂਡੈਂਟ ਹੈ ਉਹ I think ਮੈਨੂੰ ਯਾਦ ਹੈ ਅੱਜ ਵੀ ਕਿ ਮੇਰਾ ਜਿਹੜਾ ਸੈਕਸ਼ਨ ਉਹ ਬੀ ਸੀ, ਤੇ ਬੀ ਸੈਕਸ਼ਨ ਦੇ ਵਿੱਚ ਵੀ ਸਟੂਡੈਂਟ ਜਿਹੜੇ ਨੇ ਉਹ ਤੀਹ ਪਰਸੈਂਟ ਸਟੂਡੈਂਟ ਜਿਹੜੇ ਨੇ ਉਹ ਭਾਰਗੋ ਕੈਂਪ ਤੋਂ ਬਾਹਰ ਦੇ ਸੀ। ਤੋ ਥੋੜ੍ਹਾ ਅਜੀਬ ਲੱਗਦਾ ਸੀ ਇਹ ਚੀਜ਼ਾਂ ਦੇਖ ਕੇ ਕਿ ਇਹ ਲੋਕ ਕੌਣ ਨੇ ਜਿਹੜੇ ਸਾਡੇ ਭਾਰਗੋ ਕੈਂਪ ਸਕੂਲ ਦੇ ਵਿੱਚ ਪੜ੍ਹਨ ਆ ਰਹੇ ਨੇ, ਕਿਉਂਕਿ ਭਾਰਗੋ ਕੈਂਪ ਦੇ ਸਕੂਲ ਦੇ ਬੱਚੇ ਜਿਹੜੇ ਉਦੋਂ ਘਟਣੇ ਸ਼ੁਰੂ ਹੋ ਗਏ ਸੀ, ਕਿਉਂਕਿ ਲੋਕ ਜਿਹੜੇ ਨੇ ਮੋਸਟਲੀ ਜਿਹੜੇ ਸ਼ਾਇਦ ਘਰਾਂ ਦੇ ਹਾਲਾਤ ਠੀਕ ਨਾ ਹੋਣ ਕਰਕੇ ਜਾਂ ਕੁਛ ਅੱਛੀ ਗਾਈਡੈਂਸ ਨਾ ਹੋਣ ਕਰਕੇ ਦਸਵੀਂ ਤੋਂ ਬਾਅਦ ਲੋਕਾਂ ਦੀ ਬੱਚਿਆਂ ਦੀ ਜਿਹੜੀ ਉਹ ਪੜ੍ਹਾਈ ਛੁਡਾ ਲੈਂਦੇ ਸੀ। ਤੋ ਨਵੇਂ ਚਿਹਰੇ ਮਿਲਦੇ ਨੇ ਆ ਕੇ ਪਲੱਸ ਵਨ ਦੇ ਵਿੱਚ, ਨਵੇਂ ਲੋਕ ਮਿਲਦੇ ਨੇ ਆ ਕੇ, ਲੇਕਿਨ ਕੁਝ ਸਮਾਂ ਬਾਅਦ ਇਹ ਚੀਜ਼ ਦਾ ਅਹਿਸਾਸ ਹੁੰਦਾ ਹੈ ਕਿ ਉਹ ਲੋਕ ਲਾਂਬੜਾ, ਖਾਂਬਰਾ, ਕੰਗ ਸਾਬੂ ਤੱਕ ਤੋਂ ਜਿਹੜੇ ਸਟੂਡੈਂਟ ਨੇ ਉਹ ਭਾਰਗੋ ਕੈਂਪ ਸਕੂਲ ਦੇ ਵਿੱਚ ਪੜ੍ਹਨ ਕਿਉਂ ਆ ਰਹੇ ਨੇ, ਕਿਉਂਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਕੋਈ ਸੀਨੀਅਰ ਸੈਕੰਡਰੀ ਸਕੂਲ ਹੈ ਹੀ ਨਹੀਂ ਸੀ। ਤੋ ਕਾਫੀ ਸਮਾਂ ਬਾਅਦ ਇਹ ਗੱਲ ਸਮਝ ਆਉਂਦੀ ਹੈ ਕਿ ਸਾਡਾ ਭਾਰਗੋ ਕੈਂਪ ਇੰਨਾ ਲੱਕੀ ਸੀ ਕਿ ਨਾਈਨਟੀਜ਼ ਦੇ ਵਿੱਚ ਵੀ ਇੱਥੇ ਸੀਨੀਅਰ ਸੈਕੰਡਰੀ ਸਕੂਲ ਸੀ, ਔਰ ਇਹਦੇ ਆਸ-ਪਾਸ ਜਿਹੜੇ ਇਲਾਕੇ ਦੂਰ ਦਰਾਜ ਜਿਹੜੇ ਥੋੜ੍ਹੇ ਕਸਬਾ ਕਹਿ ਸਕਦੇ ਹਾਂ ਜਾਂ ਪਿੰਡ ਸੀ, ਉਹਨਾਂ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਉਹਨਾਂ ਦਿਨਾਂ 'ਚ ਨਹੀਂ ਸੀ। ਇਸ ਕਰਕੇ ਬੱਚਿਆਂ ਨੂੰ ਜਿਹੜਾ ਉਹ ਬਾਰਾਂ, ਪੰਦਰਾਂ ਤੇ ਵੀਹ ਕਿਲੋਮੀਟਰ ਤੱਕ ਵੀ ਦੂਰ ਜਿਹੜਾ ਉਹ ਪੜ੍ਹਨ ਲਈ ਆਉਣਾ ਪੈਂਦਾ ਸੀ। ਤੇ ਮੈਂ ਕਈ ਵਾਰੀ ਦੇਖਦਾ ਸੀ ਕਿ ਸਰਦੀਆਂ ਦੇ ਵਿੱਚ ਜਦੋਂ ਸਕੂਲ ਦਾ ਟਾਈਮ ਅੱਠ ਕੁ ਵਜੇ ਦਾ ਹੁੰਦਾ ਸੀ ਤੇ ਉਦੋਂ ਸਾਡੇ ਪਹੁੰਚਣ ਤੋਂ ਪਹਿਲੇ ਕੰਗ ਸਾਬੂ ਜਾਂ ਖਾਂਬਰੇ ਤੋਂ ਜਿਹੜੇ ਬੱਚੇ ਜਿਹੜੇ ਬਾਈ ਬੱਸ ਆਉਂਦੇ ਸੀ ਉਹ ਪਹਿਲੇ ਪਹੁੰਚੇ ਹੁੰਦੇ ਸੀ। ਤੋ ਇਹ ਚੀਜ਼ ਸੋਚ ਕੇ ਵੀ ਹੈਰਾਨੀ ਹੁੰਦੀ ਸੀ ਕਿ ਇਹ ਇਹ ਇਹਨਾਂ ਦੇ ਵਿੱਚ ਇੰਨੀ ਪੜ੍ਹਾਈ ਦੇ ਪ੍ਰਤੀ ਇੰਨੀ ਇੱਛਾ ਸ਼ਕਤੀ ਕਿਉਂ ਹੈ? ਤੋ ਗੱਲ ਉੱਥੇ ਮੁੱਕਦੀ ਹੈ ਕਿ ਘਰਾਂ ਦੇ ਹਾਲਾਤ ਜਾਂ ਜਿਹੜੀ ਤੁਹਾਡੀ ਗਾਈਡੈਂਸ ਹੈ, ਇਹ ਦੋਨੇ ਚੀਜ਼ਾਂ ਮੈਟਰ ਕਰਦੀਆਂ ਨੇ। ਤੋ ਉਹ ਸਮਾਂ ਅੱਜ ਮੈਨੂੰ ਯਾਦ ਆਉਂਦਾ ਕਿ ਜਿੰਨੀਆਂ ਜ਼ਿਆਦਾ ਸਹੂਲਤਾਂ ਸਾਡੇ ਕੋਲ ਸੀ, ਸ਼ਾਇਦ ਸਾਡੇ ਭਾਰਗੋ ਕੈਂਪ ਨੇ ਉਹਨਾਂ ਉਹਨਾਂ ਫਾਇਦਾ ਉਸ ਚੀਜ਼ ਦਾ ਚੱਕਿਆ ਨਹੀਂ, ਕਿਉਂਕਿ ਨਾਈਨਟੀਜ਼ ਤੋਂ ਬਾਅਦ ਜਿਹੜੇ ਬੱਚੇ ਸਰਕਾਰੀ ਸਕੂਲ ਭਾਰਗੋ ਕੈਂਪ ਦੇ ਵਿੱਚ ਪੜ੍ਹੇ ਨੇ, ਉਹ ਸ਼ਾਇਦ ਕੁਝ ਗਿਣਤੀ ਦੇ ਵਿੱਚ ਹੀ ਨੇ ਜਿਹੜੇ ਗਵਰਨਮੈਂਟ ਜੌਬ 'ਚ ਗਏ ਨੇ। ਮੋਸਟਲੀ ਜਿਹੜੇ ਗਏ ਨੇ ਉਹ ਸ਼ਾਇਦ ਕੋਈ ਟੀਚਿੰਗ ਲਾਈਨ ਦੇ ਵਿੱਚ ਗਏ ਨੇ, ਕਿਉਂਕਿ ਉਸ ਤੋਂ ਪਹਿਲੇ ਜਿਹੜਾ ਦੌਰ ਸੀ, ਜਿਨ੍ਹਾਂ ਦੀ ਏਜ ਅੱਜ ਮੈਂ ਕਹਿ ਸਕਦਾ ਕਿ ਪੰਜਾਹ ਪਲੱਸ ਹੈ ਜਾਂ ਮੇਬੀ ਰਿਟਾਇਰਮੈਂਟ ਦੀ ਉਮਰ ਵੀ ਉਹਨਾਂ ਦੀ ਹੋ ਚੁੱਕੀ ਹੋਏਗੀ, ਮੋਸਟਲੀ ਲੋਕ ਜਿਹੜੇ ਬੈਂਕਿੰਗ ਸੈਕਟਰ ਦੇ ਵਿੱਚ ਸੀ। ਔਰ ਇੱਥੇ ਹੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਕਿ ਸ਼ਾਇਦ ਅੱਜ ਕੱਲ੍ਹ ਜਿਹੜੇ ਨੇ ਸਰਕਾਰੀ ਸਕੂਲਾਂ ਦੇ ਵਿੱਚ ਕਲਾਸਾਂ ਦੇ ਬੱਚੇ ਵੀ ਜਿਹੜੇ ਕਲਾਸਾਂ ਦੇ ਵਿੱਚ ਘੱਟ ਨੇ। ਉਸ ਟਾਈਮ ਮੈਨੂੰ ਯਾਦ ਹੈ ਕਿ ਪਲੱਸ ਵਨ ਦੇ ਵਿੱਚ ਮੇਰਾ ਪਰਸਨਲੀ ਰੋਲ ਨੰਬਰ ਸੰਤਾਲੀ ਸੀ ਤੇ ਅੱਜ ਸ਼ਾਇਦ ਬੀ ਸੈਕਸ਼ਨ ਦੇ ਵਿੱਚ ਮੈਨੂੰ ਲੱਗਦਾ ਨਹੀਂ ਵੀ ਇੰਨੇ ਬੱਚੇ ਹੋਣਗੇ, ਤੇ ਮੇਰੇ ਟਾਈਮ ਦੇ ਉੱਪਰ ਤਾਂ ਡੀ ਈ ਤੱਕ ਸੈਕਸ਼ਨ ਬਣਦੇ ਹੁੰਦੇ ਸੀ, ਇੰਨੇ ਜ਼ਿਆਦਾ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਸੀ। ਲੇਕਿਨ ਜਿੱਦਾਂ ਮੈਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ ਕਿ ਅੱਜ ਦੀ ਵੀਡੀਓ ਤਾਂ ਸਿਰਫ ਇਸ ਕਰਕੇ ਹੈ ਕਿ ਆਖਿਰ ਕਿਉਂ ਭਾਰਗੋ ਕੈਂਪ ਇਲਾਕੇ ਦੇ ਜਿਹੜੇ ਲੋਕ ਨੇ ਉਹ ਸਰਕਾਰੀ ਨੌਕਰੀਆਂ ਤੋਂ ਦੂਰ ਹੋ ਗਏ ਨੇ। ਅਸਲ 'ਚ ਲੋਕ ਸਰਕਾਰੀ ਨੌਕਰੀਆਂ ਤੋਂ ਦੂਰ ਨਹੀਂ ਹੋਏ, ਸਰਕਾਰੀ ਨੌਕਰੀਆਂ ਲੋਕਾਂ ਤੋਂ ਦੂਰ ਹੋਈਆਂ ਨੇ। ਉਹਦਾ ਰੀਜ਼ਨ ਹੈ ਜਾਗਰੂਕਤਾ ਨਾ ਹੋਣਾ, ਕੈਰੀਅਰ ਗਾਈਡੈਂਸ ਨਾ ਹੋਣਾ, ਔਰ ਸਭ ਤੋਂ ਵੱਡਾ ਕਾਰਨ ਹੈ ਉਹ ਰਾਜਨੀਤਿਕ ਲੋਕ ਜਿਨ੍ਹਾਂ ਨੇ ਬੱਚਿਆਂ ਨੂੰ ਤੇ ਲੋਕਾਂ ਨੂੰ ਇਸ ਬਾਰੇ ਇਸ ਇਸ ਬਾਰੇ ਜਾਗਰੂਕ ਹੀ ਨਹੀਂ ਕੀਤਾ। ਕਿਉਂਕਿ ਅਸੀਂ ਕਾਫੀ ਸਮੇਂ ਤੋਂ ਦੇਖਿਆ ਕਿ ਭਾਰਗੋ ਕੈਂਪ ਇਲਾਕਾ ਜਿਹੜਾ ਕਿ ਰਾਜਨੀਤੀ ਨੇ ਦੋ ਧੜਿਆਂ ਦੇ ਵਿੱਚ, ਦੋ ਬਰਾਦਰੀਆਂ ਦੇ ਵਿੱਚ ਵੰਡਿਆ ਹੋਇਆ। ਚਲੋ ਅਸੀਂ ਅੱਜ ਇਸ ਵੀਡੀਓ ਦੇ ਵਿੱਚ ਬਰਾਦਰੀ ਦੀ ਗੱਲ ਨਹੀਂ ਕਰਾਂਗੇ, ਲੇਕਿਨ ਉਹ ਦੋਨੇ ਕਮਿਊਨਿਟੀਜ਼ ਅੱਜ ਵੀ ਸਿੱਖਿਆ ਨੂੰ ਛੱਡ ਕੇ ਨਿੱਜੀ ਜਿਹੜੇ ਧਾਰਮਿਕ ਏਜੰਡੇ ਨੇ ਉਹਨਾਂ ਨੂੰ ਲੈ ਕੇ ਚੱਲ ਰਹੇ ਨੇ। ਇਹ ਦੋਨੇ ਕਮਿਊਨਿਟੀਜ਼ ਪਿਛਲੇ ਕਾਫੀ ਸਮੇਂ ਤੋਂ ਲੀਡਰਾਂ ਦੁਆਰਾ ਮੈਨੀਪੂਲੇਟ ਕੀਤਾ ਗਿਆ ਇਹਨਾਂ ਨੂੰ। ਲੀਡਰ ਆਪਣੇ ਤਰੀਕੇ ਦੇ ਨਾਲ ਇਹਨਾਂ ਦੋਨਾਂ ਕਮਿਊਨਿਟੀਜ਼ ਨੂੰ ਵਰਤਦੇ ਰਹੇ ਨੇ। ਲੇਕਿਨ ਜੇ ਅਸੀਂ ਇੱਕ ਗ੍ਰਾਫ ਦੇਖੀਏ ਤੇ ਸਨ ਉੱਨੀ ਸੌ ਨੱਬੇ ਤੋਂ ਬਾਅਦ ਅੱਜ ਦੋ ਹਜ਼ਾਰ ਪੱਚੀ ਜਿਹੜਾ ਚੱਲ ਰਿਹਾ, ਇਹਦੇ ਤੱਕ ਪਹੁੰਚਦਿਆਂ ਪਹੁੰਚਦਿਆਂ ਜਿਹੜਾ ਸਰਕਾਰੀ ਨੌਕਰੀਆਂ ਦਾ ਗ੍ਰਾਫ ਹੈ ਉਹ ਭਾਰਗੋ ਕੈਂਪ ਦੇ ਵਿੱਚ ਡਿੱਗਿਆ ਹੀ ਹੈ। ਲੇਕਿਨ ਸ਼ਾਇਦ ਜਿਹੜੇ ਹੁਣ ਸਾਡੇ ਸਮਾਜ ਦੇ ਠੇਕੇਦਾਰ ਨੇ ਉਹ ਇਹਨਾਂ ਗੱਲਾਂ ਨੂੰ ਨਹੀਂ ਮੰਨਣਗੇ, ਕਿਉਂਕਿ ਰੀਸੈਂਟਲੀ ਵੀ ਅਸੀਂ ਦੇਖਿਆ ਕਿ ਸਾਡੇ ਏਰੀਏ ਦੇ ਜਿਹੜੇ ਮੰਤਰੀ ਸਾਹਿਬ ਨੇ ਉਹ ਦੋਨੇ ਕਮਿਊਨਿਟੀਜ਼ ਦੇ ਜਿਹੜੇ ਸੋਸ਼ਲ ਵਰਕਰ ਨੇ ਉਹਨਾਂ ਨੂੰ ਕਿਸੇ ਨੂੰ ਕੈਸ਼ ਦਾ ਚੈੱਕ ਵੰਡ ਰਹੇ ਨੇ, ਕਿਸੇ ਨੂੰ ਗ੍ਰਾਂਟ ਦੇ ਰਹੇ ਨੇ। ਲੇਕਿਨ ਉਹ ਗ੍ਰਾਂਟਾਂ ਦੇ ਕਿੱਥੇ ਰਹੇ ਨੇ, ਸਾਨੂੰ ਸਭ ਤੋਂ ਪਹਿਲੇ ਇਹ ਦੇਖਣਾ ਪਏਗਾ। ਦੋਸਤੋ, ਸ਼ੁਰੂ ਤੋਂ ਲੈ ਕੇ ਅੱਜ ਵੀ ਉਸੇ ਹੀ ਦੌੜ ਦੇ ਵਿੱਚ ਅਸੀਂ ਲੱਗੇ ਹੋਏ ਹਾਂ। ਹਰ ਏਰੀਏ ਦੇ ਵਿੱਚ ਕੋਈ ਨਾ ਕੋਈ ਜਗਰਾਤਾ ਕਮੇਟੀ ਹੈ, ਹਰ ਏਰੀਏ ਦੇ ਵਿੱਚ ਕੋਈ ਨਾ ਕੋਈ ਧਾਰਮਿਕ ਨਾਂ ਦੀ ਇੱਕ ਸੁਸਾਇਟੀ ਹੈ। ਮੈਂ ਸਪੈਸ਼ਲੀ ਕਿਸੇ ਨੂੰ ਟਾਰਗੇਟ ਨਹੀਂ ਕਰਾਂਗਾ, ਲੇਕਿਨ ਸਾਨੂੰ ਇਹ ਗੱਲ ਮੰਨਣੀ ਪਏਗੀ ਕਿ ਅਸੀਂ ਲੋਕ ਉਸੇ ਲੀਡਰ ਨੂੰ ਚੰਗਾ ਸਮਝਦੇ ਹਾਂ ਜਿਹੜੇ ਸਾਡੇ ਧਾਰਮਿਕ ਜਿਹੜੇ ਸਥਾਨ ਨੇ ਉਹਨਾਂ ਨੂੰ ਗ੍ਰਾਂਟ ਦਿੰਦਾ। ਅੱਜ ਭਾਰਗੋ ਕੈਂਪ ਸਕੂਲ ਦਾ ਜੋ ਹਾਲ ਹੈ, ਉਹਦੇ ਵਿੱਚ ਕੀ ਸਹੂਲਤਾਂ ਨੇ, ਕੀ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ, ਉਹਦੇ ਬਾਰੇ ਸ਼ਾਇਦ ਕਿਸੇ ਦਾ ਧਿਆਨ ਨਹੀਂ। ਉਸ ਭਾਰਗੋ ਕੈਂਪ ਸਕੂਲ ਤੋਂ ਬਾਅਦ ਕਿੰਨੇ ਗਾਈਡੈਂਸ ਸੈਂਟਰ ਭਾਰਗੋ ਕੈਂਪ ਦੇ ਵਿੱਚ ਖੁੱਲ੍ਹੇ ਨੇ, ਇਹ ਸਾਨੂੰ ਦੇਖਣਾ ਪਏਗਾ ਦੋਸਤੋ, ਕਿਉਂਕਿ ਇੱਕ ਜਿਹੜੀ ਲਾਈਨ ਭਾਰਗੋ ਕੈਂਪ ਔਰ ਬਾਕੀ ਇਲਾਕੇ ਨੂੰ ਅਲੱਗ ਕਰਦੀ ਹੈ, ਸਾਡਾ ਜਿਹੜਾ ਨਕੋਦਰ ਰੋਡ ਹੈ, ਜੇ ਅਸੀਂ ਉਹਦੀ ਗੱਲ ਕਰ ਲਈਏ ਤੇ ਜੇ ਕੰਪੈਰੀਜ਼ਨ ਕਰਕੇ ਦੇਖੀਏ ਤੇ ਸੰਨ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਜਿਹੜੀ ਤਰੱਕੀ ਨਕੋਦਰ ਰੋਡ ਤੋਂ ਪਰਲੀ ਸਾਈਡ ਨੇ ਕੀਤੀ ਹੈ, ਸ਼ਾਇਦ ਭਾਰਗੋ ਕੈਂਪ ਉਸ ਦੇ ਵਿੱਚ ਪਿੱਛੇ ਰਹਿ ਗਿਆ। ਕਿਉਂਕਿ ਜੇ ਅੱਜ ਅਸੀਂ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਜਾਂਦੇ ਹਾਂ ਤੇ ਸਾਨੂੰ ਕਿਤੇ ਨਾ ਕਿਤੇ ਉਹਨਾਂ ਇਲਾਕਿਆਂ ਦੇ ਜਿਹੜੇ ਲੋਕ ਸਰਕਾਰੀ ਅਹੁਦਿਆਂ ਤੇ ਬੈਠੇ ਮਿਲਦੇ ਨੇ, ਲੇਕਿਨ ਭਾਰਗੋ ਕੈਂਪ ਦੇ ਲੋਕਾਂ ਦੀ ਗਿਣਤੀ ਕਾਫੀ ਘਟਦੀ ਨਜ਼ਰ ਆਉਂਦੀ ਹੈ। ਕਿਉਂਕਿ ਹਮੇਸ਼ਾ ਜੇ ਅਸੀਂ ਗੱਲ ਕਰਦੇ ਹਾਂ ਤਰੱਕੀ ਦੀ, ਤੇ ਤਰੱਕੀ ਸਿਰਫ ਤਾਂ ਸਾਡੇ ਧਾਰਮਿਕ ਸਥਾਨਾਂ ਨੇ ਕੀਤੀ ਹੈ। ਸਾਡੇ ਧਾਰਮਿਕ ਸਥਾਨਾਂ ਦੇ ਵਿੱਚ ਹਰ ਚੀਜ਼ ਲੱਗੀ ਆ, ਏਸੀ ਵੀ ਲੱਗੇ ਨੇ, ਲੇਕਿਨ ਅੱਜ ਭਾਰਗੋ ਕੈਂਪ ਦੇ ਇਲਾਕੇ ਦੇ ਵਿੱਚ ਕਿਸੇ ਵੀ ਏਰੀਆ ਦੇ ਵਿੱਚ, ਕਿਸੇ ਵੀ ਕੋਨੇ ਦੇ ਵਿੱਚ ਕੋਈ ਐਸਾ ਗਾਈਡੈਂਸ ਸੈਂਟਰ ਨਹੀਂ ਖੋਲ੍ਹਿਆ ਗਿਆ ਜਿਹਦੇ ਵਿੱਚ ਬੱਚਿਆਂ ਨੂੰ ਕੋਈ ਜਿਹੜੇ ਪੁਰਾਣੇ ਰਿਟਾਇਰ ਅਫਸਰ ਨੇ ਰਿਟਾਇਰ ਅਫਸਰ ਨੇ ਜਾਂ ਕੁਝ ਕੋਈ ਸਰਕਾਰੀ ਟੀਚਰ ਨੇ ਰਿਟਾਇਰ, ਉਹ ਬੈਠ ਕੇ ਗਾਈਡ ਕਰ ਸਕਣ ਕਿ ਉਹਨਾਂ ਨੇ ਦਸਵੀਂ ਤੋਂ ਬਾਅਦ, ਪਲੱਸ ਟੂ ਤੋਂ ਬਾਅਦ, ਗ੍ਰੈਜੂਏਸ਼ਨ ਤੋਂ ਬਾਅਦ ਆਖਿਰ ਪੜ੍ਹਨਾ ਕੀ ਹੈ, ਕੀ ਉਹਨਾਂ ਦੇ ਟਾਰਗੇਟ ਹੋਣੇ ਚਾਹੀਦੇ ਨੇ ਤੇ ਕੀ ਉਹਨਾਂ ਦੇ ਪੜ੍ਹਾਈ ਦੇ ਤਰੀਕੇ ਹੋਣੇ ਚਾਹੀਦੇ ਨੇ। ਜੇ ਅਸੀਂ ਗੱਲ ਕਰੀਏ, ਜਿੱਦਾਂ ਮੈਂ ਪਹਿਲੇ ਗੱਲ ਕੀਤੀ ਹੈ ਕਿ ਉਹ ਜਿਹੜੀ ਇੱਕ ਲਕੀਰ ਨਕੋਦਰ ਰੋਡ ਸਾਡੇ ਦੋਨਾਂ ਦੇ ਵਿਚਕਾਰ ਖਿੱਚੀ ਹੋਈ ਹੈ, ਜੇ ਅੱਜ ਅਸੀਂ ਗੱਲ ਕਰੀਏ ਤੇ ਤੁਸੀਂ ਆਪ ਇਹ ਕੰਪੈਰੀਜ਼ਨ ਕਰਕੇ ਦੇਖ ਲੈਣਾ ਕਿ ਪਿਛਲੇ ਵੀਹ ਤੋਂ ਪੱਚੀ ਸਾਲਾਂ ਦੇ ਵਿੱਚ ਕਿੰਨੇ ਗਾਈਡੈਂਸ ਸੈਂਟਰ ਉਸ ਏਰੀਏ 'ਚ ਖੁੱਲ੍ਹੇ ਨੇ। ਇੱਕ ਦਾ ਨਾਮ ਮੈਂ ਜ਼ਰੂਰ ਲਵਾਂਗਾ ਜਿਹੜਾ ਕਿ ਡਾਕਟਰ ਬੀ ਆਰ ਅੰਬੇਦਕਰ ਭਵਨ ਦੇ ਵਿੱਚ ਖੁੱਲ੍ਹਿਆ ਹੋਇਆ। ਉਸ ਤੋਂ ਇਲਾਵਾ ਵੀ ਜਿਹੜੀਆਂ ਸੁਸਾਇਟੀਜ਼ ਲੋਕ ਜਿਹੜੇ ਰਨ ਕਰ ਰਹੇ ਨੇ, ਬੜੇ ਵਧੀਆ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਗਾਈਡ ਕਰਦੇ ਨੇ। ਔਰ ਜੇ ਅਸੀਂ ਕੰਪੈਰੀਜ਼ਨ ਕਰੀਏ ਭਾਰਗੋ ਕੈਂਪ ਦੇ ਨਾਲ ਉਹਨਾਂ ਦਾ, ਤੇ ਭਾਰਗੋ ਕੈਂਪ ਦੇ ਹਰ ਕੋਨੇ ਦੇ ਉੱਤੇ ਕੋਈ ਨਾ ਕੋਈ ਬਾਬਾ ਜੀ ਬੈਠੇ ਹੋਏ ਨੇ, ਹਰ ਮੋੜ ਦੇ ਉੱਤੇ ਕੋਈ ਨਾ ਕੋਈ ਦੇਵਾਂ ਜੀ ਦਾ ਡੇਰਾ ਹੈ ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਧਰਮ ਦਾ ਜਿਹੜਾ ਉਹ ਮੰਦਿਰ ਬਣਦਾ ਹੈ। ਔਰ ਉਹਨਾਂ ਹੀ ਧਾਰਮਿਕ ਸਥਾਨਾਂ ਤੇ ਹਰ ਮੰਦਿਰ ਦੇ ਵਿੱਚ ਜਿਹੜੇ ਨੇ ਸਾਡੇ ਮੰਤਰੀ ਸਾਹਿਬ ਹਰ ਸਾਲ ਗ੍ਰਾਂਟ ਵੰਡਦੇ ਨਜ਼ਰ ਆਉਂਦੇ ਨੇ ਔਰ ਇਸ ਚੀਜ਼ ਦੀ ਵਡਿਆਈ ਵੀ ਖੱਟਦੇ ਨੇ। ਲੇਕਿਨ ਸਾਡੀ ਏਰੀਏ ਦੇ ਲੋਕ ਜਿਹੜੇ ਨੇ, ਏਰੀਏ ਦੇ ਬੱਚੇ, ਉਹ ਕਿੱਦਾਂ ਉਹਨਾਂ ਦਾ ਨੌਕਰੀਆਂ ਦਾ ਗ੍ਰਾਫ, ਉਹਨਾਂ ਦੀ ਪੜ੍ਹਾਈ ਦਾ ਗ੍ਰਾਫ ਦਿਨ ਬ ਦਿਨ ਡਿੱਗਦਾ ਜਾ ਰਿਹਾ। ਇਹ ਸ਼ਾਇਦ ਜਵਾਬ ਤੁਹਾਡੇ ਕੋਲ ਹੋਏਗਾ ਦੋਸਤੋ, ਕਿਉਂਕਿ ਮੈਨੂੰ ਇਹ ਜਵਾਬ ਮਿਲਦਾ ਨਹੀਂ, ਕਿਉਂਕਿ ਜਿੰਨੀ ਦੇਰ ਅਸੀਂ ਇਹ ਲੀਡਰ ਜਾਂ ਸਰਕਾਰਾਂ ਤੋਂ ਗ੍ਰਾਂਟਾਂ ਧਾਰਮਿਕ ਸਥਾਨਾਂ ਦੇ ਨਾਂ ਤੇ ਮੰਗਦੇ ਰਵਾਂਗੇ, ਉਨੀ ਦੇਰ ਸਾਡੇ ਏਰੀਏ ਦੀ ਤਰੱਕੀ ਸੰਭਵ ਨਹੀਂ। ਕੁਝ ਗੱਲਾਂ ਦੋਸਤੋ ਇਹਦੇ ਵਿੱਚ ਕੌੜੀਆਂ ਵੀ ਲੱਗਣਗੀਆਂ, ਕਿਉਂਕਿ ਕਾਫੀ ਧਾਰਮਿਕ ਸਥਾਨ ਨੇ ਜਿਨ੍ਹਾਂ ਨਾਲ ਮੈਂ ਪਰਸਨਲੀ ਜੁੜਿਆ ਹੋਇਆ, ਜਿਹੜੇ ਲੋਕ ਮੈਨੂੰ ਜਾਣਦੇ ਨੇ। ਲੇਕਿਨ ਇਹ ਸੱਚਾਈ ਹੈ ਕਿ ਅੱਜ ਸਾਡੇ ਭਾਰਗੋ ਕੈੰਪ ਦੇ ਲਈ ਬੜੀ ਸ਼ਰਮ ਦੀ ਗੱਲ ਹੈ ਕਿ ਪੂਰੇ ਭਾਰਗੋ ਕੈੰਪ ਦੇ ਵਿੱਚ ਕੋਈ ਵੀ ਇੱਕ ਐਸਾ ਗਾਈਡੈਂਸ ਸੈਂਟਰ ਨਹੀਂ ਹੈਗਾ ਜਿਹਦੇ ਵਿੱਚ ਤੁਹਾਡੇ ਸਾਡੇ ਬੱਚੇ ਜਾ ਕੇ ਗਾਈਡੈਂਸ ਲੈ ਸਕਣ ਕੈਰੀਅਰ ਦੇ ਪ੍ਰਤੀ ਆਪਣੇ। ਔਰ ਕੋਈ ਐਸੇ ਲੋਕ, ਕਿਉਂਕਿ ਹਜ਼ਾਰਾਂ ਲੋਕ ਨੇ ਸਾਡੇ ਭਾਰਗੋ ਕੈੰਪ ਦੇ ਜਿਹੜੇ ਅੱਜ ਪੜ੍ਹ ਲਿਖ ਕੇ, ਨੌਕਰੀਆਂ ਕਰਕੇ ਰਿਟਾਇਰ ਘਰਾਂ ਦੇ ਵਿੱਚ ਬੈਠੇ ਨੇ, ਲੇਕਿਨ ਕਿਤੇ ਵੀ ਕਿਸੇ ਨੇ ਵੀ ਕੋਈ ਐਸਾ ਇਨੀਸ਼ੀਏਟ ਨਹੀਂ ਲਿਆ ਕਿ ਕੋਈ ਐਸਾ ਕੋਈ ਇੰਸਟੀਚਿਊਟ ਅਸੀਂ ਬਣਾਈਏ, ਕੋਈ ਐਸਾ ਲੋਕਾਂ ਦੇ ਫੇਵਰ ਦੇ ਲਈ ਇੱਕ ਇੱਕ ਜਰੀਆ ਬਣਾਈਏ ਕਿ ਲੋਕਾਂ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਤਰੱਕੀ ਦਾ ਰਾਹ ਦੱਸ ਸਕੀਏ। ਲੇਕਿਨ ਮੈਂ ਉਮੀਦ ਰੱਖਦਾ ਕਿ ਅੱਜ ਦੀ ਜਿਹੜੀ ਵੀਡੀਓ ਹੈ, ਇਹ ਸਿਰਫ ਇੱਕ ਵੀਡੀਓ ਨਹੀਂ ਰਹੇਗੀ। ਪਰਸਨਲੀ ਮੈਂ ਕੋਸ਼ਿਸ਼ ਕਰਾਂਗਾ ਕਿ ਜਿਹੜੇ ਲੋਕ ਸਾਡੇ ਭਾਰਗੋ ਕੈੰਪ ਦੇ ਨੇ, ਜਿਹੜੇ ਸਮਝਦਾਰ ਨੇ, ਪੜ੍ਹੇ ਲਿਖੇ ਨੇ, ਜਿਨ੍ਹਾਂ ਨੇ ਜ਼ਿੰਦਗੀ ਦਾ ਸਫ਼ਰ ਹੰਢਾਇਆ ਹੈ, ਜਿਨ੍ਹਾਂ ਨੇ ਸਰਕਾਰੀ ਨੌਕਰੀਆਂ ਤੋਂ ਰਿਟਾਇਰ ਹੋ ਕੇ ਅੱਜ ਘਰਾਂ 'ਚ ਬੈਠੇ ਨੇ, ਉਹਨਾਂ ਨਾਲ ਪਰਸਨਲੀ ਜ਼ਿਕਰ ਕੀਤਾ ਜਾਏ ਇਸ ਗੱਲ ਦਾ ਤੇ ਉਹਨਾਂ ਨੂੰ ਮੋਟੀਵੇਟ ਕੀਤਾ ਜਾਏ ਕਿ ਕੋਈ ਨਾ ਕੋਈ ਐਸਾ ਕਦਮ ਜਿਹੜਾ ਉਹ ਚੱਕਿਆ ਜਾਏ ਕਿ ਆਉਣ ਵਾਲਾ ਸਮਾਂ ਜਿਹੜਾ ਸਾਡੇ ਭਾਰਗੋ ਕੈੰਪ ਦਾ ਅੱਛਾ ਹੋ ਸਕੇ ਔਰ ਆਉਣ ਵਾਲੇ ਜਿਹੜੇ ਬੱਚੇ ਨੇ ਉਹਨਾਂ ਦਾ ਭਵਿੱਖ ਉਜਵਲ ਹੋ ਸਕੇ। ਤੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਭਾਰਗੋ ਕੈੰਪ ਇਲਾਕਾ ਉਹ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਸਰਕਾਰੀ ਨੌਕਰੀਆਂ ਦੇ ਵਿੱਚ ਪਿਛੜਿਆ, ਤੇ ਇੱਕ ਜਰੀਆ ਵੀ ਜ਼ਰੂਰ ਮੈਂ ਇੱਕ ਆਈਡੀਆ ਦਿੱਤਾ ਕਿ ਸ਼ਾਇਦ ਇਸ ਤਰ੍ਹਾਂ ਕੁਝ ਹੱਲ ਹੋ ਸਕਦਾ ਹੈ, ਲੇਕਿਨ ਤੁਹਾਡੇ ਸੁਝਾਅ ਦਾ ਇੰਤਜ਼ਾਰ ਰਹੇਗਾ। ਤੁਸੀਂ, ਮੈਨੂੰ ਲੱਗਦਾ ਵੀ ਜਿਹੜੇ ਵੀਡੀਓ ਦੇਖਦੇ ਹੋ, ਸਾਰੇ ਆਪਣੇ ਸੁਝਾਅ ਦਿੰਦੇ ਹੋ, ਤੁਸੀਂ ਮੇਰੇ ਤੋਂ ਜ਼ਿਆਦਾ ਸਮਝਦਾਰ ਹੋ, ਇਸ ਕਰਕੇ ਤੁਹਾਡੇ ਜਿਹੜੇ ਕਮੈਂਟਸ ਨੇ ਉਹਨਾਂ ਦੇ ਵਿੱਚ ਤੁਹਾਡੇ ਸੁਝਾਵਾਂ ਦਾ ਵੀ ਇੰਤਜ਼ਾਰ ਰਹੇਗਾ। ਤੁਸੀਂ ਕਮੈਂਟ ਕਰਕੇ ਪਲੀਜ਼ ਦੱਸਿਓ ਕਿ ਕਿਸ ਤਰ੍ਹਾਂ ਅਸੀਂ ਭਾਰਗੋ ਕੈੰਪ ਨੂੰ ਜਿਹੜਾ ਉਹ ਪੁਰਾਣੇ ਰਸਤੇ ਦੇ ਉੱਤੇ ਲੈ ਕੇ ਜਾ ਸਕਦੇ ਹਾਂ, ਤਾਂ ਜੋ ਆਉਣ ਵਾਲਾ ਸਮਾਂ ਜਿਹੜਾ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਜਵਲ ਹੋ ਸਕੇ। ਦੋਸਤੋ, ਧੰਨਵਾਦ।